ਇਹ ਲੋਕ ਮੱਝਾਂ ਚੋਰ ਤੇ ਕਣਕ ਚੋਰ ਜਿਹੜਾ ਲੁਧਿਆਣੇ ਦੀ ਜੇਲ੍ਹ ਦੇ ਵਿੱਚ ਬੰਦ ਆ, ਇਹ ਬਾਰ-ਬਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉੱਤੇ ਇਲਜ਼ਾਮ ਲਾਈ ਜਾਂਦੇ ਆ ਵੀ ਉਹਨੇ ਕੋਲ ਖੜ, ਉਹਨੇ ਵੀਡੀਓ ਕਾਲ ਕਿਹਾ ਵੀ ਮੈਨੂੰ ਕਰਕੇ ਦਿਖਾਓ ਵੀ ਇਹਨੂੰ ਕੁੱਟਿਆ। ਉਹ ਭਰਾਵੋ, ਉਹ ਮੁੱਖ ਮੰਤਰੀ ਦੇ ਕੋਲ ਕਿਆ ਇੰਨਾ ਟਾਈਮ ਹੈ ਵੀ ਉਹ ਕਿਸੇ ਮੱਝਾਂ ਚੋਰ ਤੇ ਕਿਸੇ ਕਣਕ ਚੋਰ ਵਰਗੇ ਦੁੱਕੀ ਦੇ ਬੰਦਿਆਂ ਨੂੰ ਉਹਨਾਂ ਦਾ ਨਾਂ ਵੀ ਚੇਤਾ ਰੱਖਦਾ ਹੋਵੇ? ਉਹ ਇਹਨਾਂ ਦਾ ਨਾਂ ਵੀ ਨਹੀਂ ਲੈਂਦੇ। ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਇਸ ਮੱਝਾਂ ਚੋਰ ਰਾਮਪੁਰੇ ਫੂਲ ਤੇ ਮੌੜ ਹਲਕੇ ਦੇ ਲੋਕਾਂ ਸਮਝਦਾਰ ਵੋਟਰਾਂ ਵੱਲੋਂ ਹਰਾਏ ਹੋਏ ਇਸ ਮੱਝਾਂ ਚੋਰ ਇਹਦਾ ਇਹਦਾ ਨਾਮ ਕਿਉਂ ਲੈਣਗੇ? ਇਹਨਾਂ ਦੀ ਔਕਾਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਬਰਾਬਰ ਕੋਈ ਗੱਲ ਕਰ ਸਕਣ? ਮੇਰੇ ਵੀਰੋ, ਇਹ ਜਿਸ ਤਰੀਕੇ ਦੇ ਨਾਲ ਹੁਣ ਇਹ ਆਪਣੇ ਵੱਲੋਂ ਹੀ ਆਪੋ ਬਣੇ ਇਹ ਸਮਾਜ ਸੇਵੀ ਆ, ਆਪੋ ਬਣੇ ਇਹ ਪੰਜਾਬ ਦੇ ਰਾਖੇ ਆ, ਜਦ ਕਿ ਇਹਨਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਆ। ਇੱਕ ਕਹਾਵਤ ਆ ਵੀ ਚੋਰ ਚੋਰੀ ਤੋਂ ਜਾਵੇ, ਹੇਰਾ ਫੇਰੀ ਤੋਂ ਨਾ ਜਾਵੇ। ਬਠਿੰਡੇ ਦੇ ਲੋਕੋ, ਕਿਤੇ ਗਲਤ ਫੈਸਲਾ ਨਾ ਕਰ ਲਿਓ। ਜੇ ਕਿਤੇ ਮੱਝਾਂ ਚੋਰ ਗੈਂਗਸਟਰ ਜਾਂ ਇਹਨਾਂ ਦੀ ਜਿਹੜੀ ਟੀਮ ਹੈ ਜਿਹਦੇ ਚ ਲੁੱਚੇ ਲਫੰਗੇ ਸਾਰੇ ਤੁਰੇ ਫਿਰਦੇ ਆ, ਮੱਝਾਂ ਚੋਰ ਗੈਂਗ ਦੇ ਵਿੱਚ ਇੱਕ ਵੀ ਕੋਈ ਸਮਝਦਾਰ ਪੜ੍ਹਿਆ ਲਿਖਿਆ ਬੰਦਾ ਹੈ ਇਹਨਾਂ ਮੱਝਾਂ ਚੋਰਾਂ ਦੀ ਟੀਮ 'ਚ? ਨਹੀਂ, ਸਾਰੇ ਫੁਕਰੇ ਨੇ ਔਰ ਸਾਰੇ ਜਿਹੜੇ ਨੇ ਉਹ ਕ੍ਰਿਮੀਨਲ ਮਾਨਸਿਕਤਾ ਵਾਲੇ ਆ। ਇਹ ਮੱਝਾਂ ਚੋਰ ਉਹਨਾਂ ਨੂੰ ਸ਼ਾਮ ਨੂੰ ਨਸ਼ਾ ਪੱਤਾ ਖਵਾ ਕੇ ਗੋਲੀਆਂ ਗੋਲੀਆਂ ਇਹ ਲੋਕ ਉਹਨਾਂ ਨੂੰ ਨਾਲ ਲਈ ਫਿਰਦੇ ਆ। ਮੱਝਾਂ ਚੋਰ ਗੈਂਗ ਦੀ ਟੀਮ ਦੇ ਵਿੱਚ ਕੋਈ ਵੀ ਇੱਜ਼ਤਦਾਰ ਤੇ ਸ਼ਰੀਫ ਬੰਦਾ ਨਹੀਂ ਆ, ਉਹੀ ਬੰਦੇ ਆ ਜਿਨ੍ਹਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਆ। ਮੈਨੂੰ ਇਸ ਟਾਈਮ ਬਠਿੰਡੇ ਇਲਾਕੇ ਦੇ ਵਿੱਚੋਂ ਕਈ, ਮਾਨਸਾ ਦੇ ਇਲਾਕੇ ਚੋਂ ਕਈ ਡਾਕਟਰਾਂ ਦੇ ਫੋਨ ਆਏ ਆ ਵੀ ਡਾਕਟਰ ਸਾਹਿਬ, ਆ ਰਾਮਪੁਰੇ ਫੂਲ ਦੇ ਲੋਕਾਂ ਵੱਲੋਂ ਨਕਾਰਿਆ ਹੋਇਆ, ਹਰਾਇਆ ਹੋਇਆ, ਮੋੜ ਹਲਕੇ ਦੇ ਲੋਕਾਂ ਵੱਲੋਂ ਹਰਾਇਆ ਹੋਇਆ ਮੱਝਾਂ ਚੋਰ ਗੈਂਗਸਟਰ ਇਹ ਸਾਡੇ ਹਸਪਤਾਲਾਂ ਦੇ ਬਾਹਰ ਧਰਨੇ ਲਾ ਕੇ ਤੇ ਫਿਰ ਇਹ ਧਰਨਾ ਚੁੱਕਣ ਦੇ ਦੋ ਦੋ ਢਾਈ ਢਾਈ ਲੱਖ ਰੁਪਈਆ ਮੰਗਦਾ ਰਿਹਾ। ਉਹ ਕਹਿੰਦੇ ਵੀ ਡਾਕਟਰ ਸਾਹਿਬ, ਸਾਡੇ ਨਾਲ ਇਹਨਾਂ ਨੇ ਆਹ ਕੀਤਾ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਖੁੱਲ੍ਹ ਕੇ ਬੋਲੋ, ਅਸੀਂ ਵੀ ਸਾਥ ਦੇਵਾਂਗੇ ਤੁਹਾਡਾ, ਪਰ ਗੱਲ ਇਹ ਉਹ ਕਹਿੰਦੇ ਤੁਸੀਂ ਆਵਾਜ਼ ਚੁੱਕੋ। ਦੇਖੋ, ਅਸੀਂ ਤੇ ਆਵਾਜ਼ ਚੁੱਕਦੇ ਹਾਂ ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦੇ ਰਹਿੰਦੇ ਹਾਂ। ਪੰਜਾਬ ਦੇ ਲੋਕੋ, ਬਠਿੰਡੇ ਦੇ ਲੋਕੋ, ਜੇ ਤੁਸੀਂ ਕਿਤੇ ਗਲਤੀ ਨਾਲ ਵੀ ਇਹਨਾਂ ਨੂੰ ਵੋਟ ਪਾ ਦਿੱਤੀ, ਜਿਤਾ ਦਿੱਤਾ, ਯਾਦ ਰੱਖਿਓ ਅਜੇ ਤੱਕ ਇਹ ਮੱਝਾਂ ਚੋਰ ਤੇ ਕਣਕ ਚੋਰ ਗੈਂਗਸਟਰ ਇਹ ਸਿਰਫ ਹੱਡਾ ਰੋੜੀ ਦੇ ਕੁੱਤਿਆਂ ਦੀ ਤਰ੍ਹਾਂ ਜਿੱਦਾਂ ਕਤੀੜਾਂ ਇਕੱਠੀਆਂ ਹੋ ਜਾਂਦੀਆਂ ਨਾ, ਉਹਨਾਂ ਦੇ ਵਿੱਚ ਕੋਈ ਵੀ ਪੜ੍ਹਿਆ ਲਿਖਿਆ ਸਮਝਦਾਰ ਨਹੀਂ ਆ। ਇਹਨਾਂ ਮੱਝਾਂ ਚੋਰਾਂ ਦੇ ਜਿਹੜੀ ਪੰਜਾਬ ਤੇ ਪੰਜਾਬੀਅਤ ਬਚਾਓ ਹੁਣ ਇਹ ਰੈਲੀ ਕੱਢ ਰਹੇ ਹੋ, ਪੰਜਾਬ ਤੇ ਪੰਜਾਬੀਅਤ ਬਚਾਓ ਨਹੀਂ ਆ, ਮੱਝਾਂ ਚੋਰ ਨੂੰ ਐਮਪੀ ਬਣਾਓ ਰੈਲੀ ਆ। ਇਹ ਬੜੇ ਬਹਾਨੇ ਦੇ ਨਾਲ ਇਹਨਾਂ ਨੇ ਇਹ ਰੈਲੀ, ਇਹ ਇੱਕ ਤਰ੍ਹਾਂ ਦਾ ਆਪਣਾ ਇਲੈਕਸ਼ਨਾਂ ਦਾ ਪ੍ਰਚਾਰ ਕਰਦੇ ਪਿਆ। ਸਮਝਦਾਰੀ ਵਰਤਿਓ, ਕਿਤੇ ਭੁਲੇਖੇ 'ਚ ਨਾ ਆ ਜਾਇਓ। ਪਿੰਡਾਂ ਦੇ ਲੋਕਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਅਗਰ ਤੁਹਾਨੂੰ ਲੱਗਦਾ ਵੀ ਅਸੀਂ ਸੱਚ ਬੋਲ ਰਹੇ ਹਾਂ। ਸੋ ਇਹਨਾਂ ਦੇ ਗੈਂਗ ਦੇ ਵਿੱਚ ਜਿਹੜੀਆਂ ਇਹਨਾਂ ਦੇ ਨਾਲ ਤੁਰੀਆਂ ਫਿਰਦੀਆਂ ਉਹ ਖੱਚਾਂ ਨੇ। ਖੱਚ ਸਮਝੋ, ਖੱਚ, ਖੱਖਾ ਉੱਤੇ ਅੱਧਕ ਤੇ ਚੱਚਾ, ਖੱਚ। ਇਹਨਾਂ ਨਾਲ ਖੱਚਾਂ ਤੁਰੀਆਂ ਫਿਰਦੀਆਂ ਤੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਖੱਚਾਂ ਨੇ, ਜਿਹੜੀਆਂ ਸਪੋਰਟਰ ਖੱਚਾਂ ਨੇ ਇਸ ਮੱਝਾਂ ਚੋਰ ਤੇ ਕਣਕ ਚੋਰ ਦੀਆਂ, ਉਹ ਇਹਨਾਂ ਨੂੰ ਜਿੰਦਾਬਾਦ ਕਹੀ ਜਾਂਦੀਆਂ, ਉਹ ਸਭ ਖੱਚਾਂ ਨੇ। ਹੋ ਸਕਦਾ ਹੈ ਵੀ ਇਹ ਖੱਚਾਂ ਇੱਥੇ ਸਾਡੇ ਕਮੈਂਟਾਂ 'ਚ ਵੀ ਆ ਜਾਣ, ਪਰ ਫਿਰ ਵੀ ਇਹਨਾਂ ਨੂੰ ਖੱਚਾਂ ਨੂੰ ਡਰ ਹੁੰਦਾ ਆ। ਇਹ ਆ ਤੇ ਜਾਂਦੀਆਂ ਕਈ ਵਾਰੀ ਗਲਤ ਸ਼ਬਦਾਵਲੀ ਵਰਤਣ, ਪਰ ਇਹਨਾਂ ਨੂੰ ਡਰ ਹੈਗਾ ਆ ਮੇਰਾ। ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਇਹਨਾਂ ਜਾਤ ਹੰਕਾਰੀ ਖੱਚਾਂ ਦੀ ਚੀਕ ਕਢਵਾਈ ਪਈ ਆ ਵੀਰੋ। ਇਹਨਾਂ ਨੇ ਦਸੰਬਰ ਦੇ ਮਹੀਨੇ 'ਚ ਵੀ ਇਕੱਠਿਆਂ ਹੋ ਕੇ ਇਸ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਨੂੰ ਇਹਨਾਂ ਨੇ ਕਿਹਾ ਸੀ ਅੰਦਰ ਕਰਾਉਣਾ, ਤੇ ਇਹ ਉੱਥੇ ਪਛਵਾੜਾ ਅਸਮਾਨ ਵੱਲ ਨੂੰ ਚੁੱਕ ਕੇ ਇਹਨਾਂ ਨੇ ਜ਼ੋਰ ਲਾਇਆ ਤੇ ਇਹ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਅੰਦਰ ਨਹੀਂ ਕਰਾ ਸਕੇ, ਕਿਉਂਕਿ ਇਹਨਾਂ ਕੋਲ ਕੋਈ ਤੱਥ ਹੀ ਨਹੀਂ ਸੀਗੇ, ਸਬੂਤ ਨਹੀਂ ਸੀਗੇ। ਆਹ ਦੇਖੋ, ਸਾਡੀ ਟੀਮ, ਲੁਧਿਆਣੇ ਦੀ ਟੀਮ ਨੇ ਆਹ ਕਣਕ ਚੋਰ ਨੂੰ ਦੇਖੋ, ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਉੱਤੇ ਪਿੱਛੇ ਪਹੁੰਚਾਇਆ। ਮੈਂ ਸਾਰੀ ਟੀਮ ਦਾ ਧੰਨਵਾਦ ਤੇ ਸਤਿਕਾਰ ਕਰਦਾ ਹਾਂ, ਉਹਨਾਂ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਵੀ ਭੈਣ ਇੰਦਰਜੀਤ ਕੌਰ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਤੇ ਇਹਨਾਂ ਮੱਝਾਂ ਚੋਰ ਤੇ ਕਣਕ ਚੋਰ ਗੈਂਗਸਟਰ ਨੂੰ ਹੁਣ ਇਹਨਾਂ ਦੀ ਦੰਦਲ ਪਈ ਹੋਈ ਆ। ਇਹਨਾਂ ਨੂੰ ਮੱਝਾਂ ਚੋਰ ਵੀ ਥੋੜਾ ਜਿਹਾ ਡਰਿਆ ਪਿਆ, ਉਹਨੂੰ ਪਤਾ ਆ ਵੀ ਮੇਰਾ ਨੰਬਰ ਵੀ ਆਉਣ ਵਾਲਾ ਹੀ ਆ ਬਹੁਤ ਜਲਦੀ। ਠੀਕ ਹੈ ਜੀ। ਅੱਛਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਦਿਲੋਂ ਸਲੂਟ ਕਰਦਾ, ਪੁਲਿਸ ਪ੍ਰਸ਼ਾਸਨ ਜਿੰਦਾਬਾਦ, ਸਾਰੇ ਸੀਏ ਸਟਾਫ ਦਾ ਧੰਨਵਾਦ ਜਿਨ੍ਹਾਂ ਨੇ ਇਸ ਖੱਚ ਨੂੰ, ਕਣਕ ਚੋਰ ਨੂੰ ਚੁੱਕ ਕੇ ਲਿਆਂਦਾ, ਇਹਦੀ ਇਹਦਾ ਸਵਾਗਤ ਕੀਤਾ ਲੁਧਿਆਣੇ 'ਚ, ਇਹਦੀ ਆਓ ਭਗਤ ਵੀ ਕੀਤੀ, ਹੁਣ ਜੇਲ੍ਹ 'ਚ ਵੀ ਇਹਦਾ ਸਵਾਗਤ ਵੀ, ਇਹਦੀ ਆਓ ਭਗਤ ਵੀ ਹੋਊਗੀ। ਸੋ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ। ਪੰਜਾਬੀਓ, ਪੁਲਿਸ ਪ੍ਰਸ਼ਾਸਨ ਨੂੰ thank you ਕਿਹਾ ਕਰੋ ਔਰ ਪੁਲਿਸ ਪ੍ਰਸ਼ਾਸਨ ਦਾ ਸਾਥ ਵੀ ਦਿਆ ਕਰੋ। ਸਾਰੀ ਪੁਲਿਸ ਮਾੜੀ ਨਹੀਂ ਆ, ਕੋਈ ਇੱਕ ਅੱਧਾ ਵਿਅਕਤੀ ਕੋਈ ਹੋ ਸਕਦਾ ਘਟੀਆ ਮਾਨਸਿਕਤਾ ਵਾਲਾ ਹੋਵੇ, ਕੋਈ ਇੱਕ ਅੱਧਾ ਮੁਲਾਜ਼ਮ, ਲੇਕਿਨ ਪੰਜਾਬ ਪੁਲਿਸ ਇਹਦਾ ਰੂਪ ਹੀ ਦੇਖਿਆ ਬਣਦਾ ਹੈ। ਇਹਨਾਂ ਦੀ ਪਰਸਨੈਲਿਟੀ ਏਡੀ ਜ਼ਬਰਦਸਤ ਆ, ਇਹਨਾਂ ਦੇ ਕੱਦ ਕਾਠ, ਇਹਨਾਂ ਦਾ ਜੁੱਸਾ। ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਪੰਜਾਬ ਪੁਲਿਸ ਦੇ ਅਫਸਰ ਨੇ, ਮੈਂ ਧੰਨਵਾਦ ਕਰਦਾ ਆ ਇੰਡਸਟਰੀਅਲ ਏਰੀਆ ਬੀ ਦੇ ਡਿਪਟੀ ਸਾਹਿਬ ਦਾ, ਮੈਂ ਧੰਨਵਾਦ ਕਰਦਾ ਆ ਤੇਜਾ ਜੀ ਦਾ, ਧੰਨਵਾਦ ਕਰਦਾ ਆ ਕੁਲਦੀਪ ਸਿੰਘ ਚਾਹਲ ਲੁਧਿਆਣਾ ਦੇ ਕਮਿਸ਼ਨਰ ਸਾਹਿਬ ਦਾ, ਮੈਂ ਧੰਨਵਾਦ ਕਰਦਾ ਡੀਜੀਪੀ ਸਾਹਿਬ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਬਹੁਤ ਵਧੀਆ ਕਰ ਦਿੱਤੀ ਆ। ਔਰ ਅਸੀਂ ਬੇਅੰਤ ਸਿੰਘ ਜੀ ਦੀ ਸਰਕਾਰ, ਜੋ congress ਸਰਕਾਰ ਸੀ, ਉਹਦਾ ਵੀ ਧੰਨਵਾਦ ਕਰਦੇ ਆ। ਅਸੀਂ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਚੁਰਾਸੀ ਦੇ ਦੌਰ ਦੇ ਵਿੱਚੋਂ ਕੱਢ ਕੇ ਲਿਆਂਦਾ, ਅਸੀਂ ਉਹਨਾਂ ਦੇ ਸੂਰਮੇ ਨੂੰ ਵੀ ਧੰਨਵਾਦ ਕਹਿੰਦੇ ਆ ਵੀ ਜੇ ਬੇਅੰਤ ਸਿੰਘ ਜੀ ਪੁਲਿਸ ਨੂੰ ਛੂਟ ਨਾ ਦਿੰਦੇ ਉਦੋਂ ਫਿਰ ਇਦਾਂ ਦੀਆਂ ਖੱਚਾਂ ਜਿਹੜੀਆਂ ਚੁਰਾਸੀ ਦੇ ਵਿੱਚ ਸਿਰ ਕੱਢ ਕੇ ਤੇ ਪੰਜਾਬ ਦੇ ਵਿੱਚ ਅੱਤਵਾਦ ਦਾ ਮਾਹੌਲ ਬਣਾ ਰਹੀਆਂ ਸੀਗੀਆਂ, ਉਹਨਾਂ ਦਾ ਸਫਾਇਆ ਪੰਜਾਬ ਪੁਲਿਸ ਨੇ ਕੀਤਾ। ਪੰਜਾਬ ਪੁਲਿਸ ਜਿੰਦਾਬਾਦ ਆ। ਸਾਨੂੰ ਸਾਰਿਆਂ ਨੂੰ ਪੰਜਾਬ ਪੁਲਿਸ ਨੂੰ thank you ਵੀ ਕਹਿਣਾ ਚਾਹੀਦਾ, ਧੰਨਵਾਦ ਕਰਨਾ ਚਾਹੀਦਾ ਹੈ ਔਰ ਸਾਥ ਦੇਣਾ ਚਾਹੀਦਾ ਹੈ। ਅਸੀਂ ਦੇਖੋ, ਮੈਂ ਕਦੀ congress ਨੂੰ ਵੋਟ ਨਹੀਂ ਪਾਈ, ਨਾ ਆਮ ਆਦਮੀ ਪਾਰਟੀ ਨੂੰ ਪਾਈ, ਨਾ ਅਕਾਲੀਆਂ ਨੂੰ ਪਾਈ, ਨਾ ਮੈਂ ਕਦੀ bjp ਨੂੰ ਵੋਟ ਪਾਈ, ਪਰ ਮੈਂ ਜਿਹੜੀ ਪਾਰਟੀ ਦੇ ਆਗੂ ਨੇ ਕੋਈ ਸਹੀ ਕੰਮ ਕੀਤਾ ਤੇ ਅਸੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਵਾਂਗੇ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਜੇ ਕਿਤੇ ਗਲਤ ਵੀ ਹੋਣਗੇ, ਫਿਰ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਵੀ ਕਰਾਂਗੇ, ਪਰ ਜੇ ਇਸ ਟਾਈਮ ਵਧੀਆ ਕੰਮ ਕਰ ਰਹੇ ਆ। ਦੇਖੋ, ਪਹਿਲਾਂ ਅੱਤਵਾਦ ਦਾ ਜ਼ੋਰ ਸੀ, ਹੁਣ ਗੈਂਗਸਟਰਵਾਦ ਦਾ ਜ਼ੋਰ ਆ ਗਿਆ। ਭਗਵੰਤ ਸਿੰਘ ਮਾਨ ਤੇ ਪੰਜਾਬ ਪੁਲਿਸ ਨੇ ਆ ਦੇਖੋ ਆ ਜਿਹੜੇ ਕੁਝ ਐਨਕਾਊਂਟਰ ਕੀਤੇ, ਦੇਖੋ ਕਈ ਵਾਰੀ ਕਣਕ ਨਾਲ ਘੁਣ ਵੀ ਪਿਸ ਜਾਂਦਾ, ਕਈ ਵਾਰੀ ਕਈ ਵਾਰੀ ਦੇਖੋ ਜਦੋਂ ਗੰਦਗੀ ਨੂੰ ਸਾਫ਼ ਕਰਨਾ ਹੋਵੇ ਤੇ ਕਈ ਵਾਰੀ ਕੁਝ ਸਾਫ਼ ਸੁਥਰੇ ਲੋਕਾਂ ਨੂੰ ਵੀ ਕੁਰਬਾਨੀ ਦੇਣੀ ਪੈਂਦੀ ਹੈ, ਠੀਕ ਹੈ। ਲੇਕਿਨ ਪੰਜਾਬ ਪੁਲਿਸ ਪੁਲਿਸ ਜਿੰਦਾਬਾਦ ਆ। ਉਹਨਾਂ ਨੇ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ ਆ, ਉਹ ਕ੍ਰਾਈਮ ਦੇ ਉੱਤੇ ਨਕੇਲ ਪਾਉਂਦੇ ਆ। ਸਾਨੂੰ ਪੰਜਾਬ ਪੁਲਿਸ ਨੂੰ ਬਾਰ-ਬਾਰ ਮੈਂ ਕਹਿੰਦਾ ਪੰਜਾਬ ਪੁਲਿਸ ਜਿੰਦਾਬਾਦ, ਠੀਕ ਹੈ ਜੀ। ਮੈਂ ਆਪਣੇ ਡਿਪਟੀ ਸਾਹਿਬ ਦਾ, ਮਾਨਯੋਗ ਸ਼੍ਰੀ ਸੰਦੀਪ ਵਡੇਰਾ ਜੀ ਦਾ, ਤੇਜਾ ਜੀ ਦਾ, ਜਿਨ੍ਹਾਂ ਨੇ ਆ ਹੁਣੇ ਕਈ ਮਸਲੇ ਸੋਲਵ ਕੀਤੇ ਨੇ। ਇੱਕ ਚਾਰ ਸਾਲ ਦੀ ਬੱਚੀ ਦਾ ਰੇਪ ਕਰਕੇ ਇੱਕ ਬੰਦਾ ਭੱਜ ਗਿਆ ਸੀ ਤੇ ਬਾਰਡਰ ਤੋਂ ਨੇਪਾਲ ਦੇ ਬਾਰਡਰ ਤੋਂ ਉਹਨੂੰ ਫੜ ਕੇ ਲਿਆਂਦਾ। ਮੈਂ ਸਰਦਾਰ ਤੇਜਾ ਜੀ ਦਾ, ਜੋ ਸਾਡੇ ਏਰੀਏ ਦੇ ਅਫਸਰ ਸਾਹਿਬਾਨ ਨੇ, ਡਿਪਟੀ ਸਾਹਿਬ ਸੰਦੀਪ ਵਡੇਰਾ ਜੀ ਦਾ, ਉਹਨਾਂ ਨੂੰ ਮੁਬਾਰਕਾਂ ਵੀ ਦੇਣਾ ਚਾਹੁੰਦਾ, ਧੰਨਵਾਦ ਵੀ ਕਰਨਾ ਚਾਹੁੰਦਾ। ਤੇ ਆਹ ਜਿਹੜਾ ਕਣਕ ਚੋਰ ਫੜ ਕੇ ਲਿਆਂਦਾ ਆ ਤੇ ਇਹਦੇ ਉੱਤੇ ਜੋ ਬਣਦੀ ਕਾਰਵਾਈ ਕਰਕੇ ਜੋ ਇਹ ਹਫਤਾ ਵਸੂਲੀ, ਹਫਤਾ ਇਕੱਠਾ ਕਰਨਾ ਜਾਂ ਮਹੀਨਾ ਲੈਣਾ ਦੁਕਾਨਦਾਰਾਂ ਤੋਂ, ਬਿਜ਼ਨਸਮੈਨਾਂ ਤੋਂ, ਇਸੇ ਤਰ੍ਹਾਂ ਹੀ ਉਹ ਨਸ਼ੇ ਵੇਚਣ ਵਾਲਾ ਜਿਹੜਾ ਝੋਟਾ ਝੋਟਾ ਕੋਈ ਹੈਗਾ ਆ, ਉੱਥੋਂ ਮੈਨੂੰ ਕੈਮਿਸਟਾਂ ਵਾਲਿਆਂ ਦੇ ਫੋਨ ਆਉਂਦੇ ਆ ਵੀ ਡਾਕਟਰ ਸਾਹਿਬ ਇਹ ਇਹ ਪਹਿਲਾਂ ਨਸ਼ੇ ਕਰਦੇ ਹੁੰਦੇ ਸੀ, ਹੁਣ ਇਹ ਆਪੋ ਹੀ ਬਣੇ ਸਮਾਜ ਸੇਵੀ, ਕਹਿੰਦੇ ਨਸ਼ਾ ਛਡਾਉਣਾ। ਨਸ਼ਾ ਨੁਸ਼ਾ ਕੋਈ ਨਹੀਂ ਛਡਾਉਂਦੇ, ਸਾਡੇ ਕੋਲੋਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਪੈਸੇ ਮੰਗਣ ਆ ਜਾਂਦੇ ਆ। ਜਿਹੜਾ ਤੂੰ ਪੈਸਾ ਦੇ ਦੂਗਾ ਉਹਦੀ ਦੁਕਾਨ 'ਚ ਨਹੀਂ ਵੜਦੇ, ਰੌਲਾ ਪਾਉਂਦੇ, ਜਿਹੜਾ ਪੈਸੇ ਨਹੀਂ ਦਿੰਦਾ ਉਹਨਾਂ ਨੂੰ ਬਦਨਾਮ ਕਰਦੇ ਆ। ਸੋ ਪੰਜਾਬ ਸਰਕਾਰ ਨੂੰ ਸਾਡੇ ਵਪਾਰੀਆਂ ਵੱਲ ਵੀ ਧਿਆਨ ਦੇਣਾ ਪੈਣਾ। ਇਦਾਂ ਦੇ ਗੁੰਡੇ, ਆ ਜਿਹੜਾ ਸਿਧਾਣੇ ਪਿੰਡ ਦਾ ਮੱਝਾਂ ਚੋਰ ਆ ਗੁੰਡਾ, ਔਰ ਆ ਕੋਟ ਦੁੰਨੇ ਵਾਲਾ ਕਣਕ ਚੋਰ ਜਿਹਨੂੰ ਜੇਲ੍ਹ 'ਚ ਪਹੁੰਚਾ ਦਿੱਤਾ ਆ, ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਾਰਵਾਈਆਂ ਹੋਣ ਜਾ ਰਹੀਆਂ ਤੇ ਆਪ ਜੀ ਨੂੰ ਪਤਾ ਲੱਗ ਜੂਗਾ, ਦੁਨੀਆ ਨੂੰ ਪਤਾ ਲੱਗ ਜੂਗਾ। ਪੰਜਾਬੀਓ, ਉਹ ਪੰਜਾਬੀਓ ਸਮਝਦਾਰੀ ਕਰ ਲਓ। ਇਸ ਕਣਕ ਚੋਰ ਨੇ ਇਹਨੇ ਜ਼ਬਰਦਸਤੀ ਇੱਕ ਕੋਠੀ ਦੇ ਉੱਤੇ ਔਰ ਬਾਈ ਕਿੱਲਿਆਂ ਦੇ ਉੱਤੇ ਕਬਜ਼ਾ ਕੀਤਾ, ਜਦ ਕਿ ਕੋਰਟ ਵੱਲੋਂ ਆਰਡਰ ਆ ਵੀ ਇਹ ਵੜ ਨਹੀਂ ਸਕਦਾ। ਪਰ ਉਹ ਦੋ ਧੀਆਂ ਹਰਮਨ ਸੁਆਮੀ ਤੇ ਪੂਨਮ ਸੁਆਮੀ, ਜੋ ਜਿਨ੍ਹਾਂ ਦੇ ਪਿਤਾ ਨੂੰ ਤੇ ਦਾਦਾ ਜੀ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਆ ਭਾਨੇ ਸਿੱਧੂ ਵਰਗੇ ਮੱਝਾਂ ਕਣਕ ਚੋਰ, ਮੱਝਾਂ ਚੋਰ ਟੀਮ ਦਾ ਹਿੱਸਾ ਇਹ ਗੁੰਡਾਗਰਦੀ ਕਰਦੇ ਸੀਗੇ। ਇਹਨਾਂ ਨੂੰ ਅਸੀਂ ਛੁਡਾਇਆ ਵੀ ਸੀਗਾ। ਇਹਨਾਂ ਨੂੰ ਅਸੀਂ ਉਸ ਟਾਈਮ ਦੇ ਉੱਤੇ ਆ ਜਿਹੜਾ ਖਚਰਾ ਬੰਦਾ ਜਿਹਨੂੰ ਸੰਗਰੂਰ ਵਾਲਿਓ ਤੁਸੀਂ ਐਮਪੀ ਬਣਾਤਾ ਆ, ਇਹ ਚੋਰ ਚੋਰ ਮਸੇਰੇ ਭਾਈ ਇੱਕ ਦੂਜੇ ਦਾ ਸਾਥ ਦਿੰਦੇ ਆ। ਇਹ ਐਮਪੀ ਬਣ ਕੇ, ਐਮਐਲਏ ਬਣ ਕੇ ਇਹ ਪੰਜਾਬ ਦਾ ਨਹੀਂ ਕੋਈ ਸਵਾਰਦੇ, ਇਹ ਨਫ਼ਰਤ ਫੈਲਾਉਂਦੇ ਆ। ਔਰ ਇਹ ਇੱਕ ਦੂਜੇ ਚੋਰਾਂ ਨੂੰ, ਜਿਹੜਾ ਕੋਈ ਜੇਲ੍ਹ 'ਚ ਚਲਾ ਜਾਂਦਾ ਉਸ ਚੋਰ ਨੂੰ ਬਚਾਉਣ ਵਾਸਤੇ ਆ ਕੁਝ ਆ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਮੈਂ ਮਾੜੀਆਂ ਕਹਿ ਸਕਦਾ, ਪਰ ਕੁਝ ਕੁ ਕਿਸਾਨ ਜਥੇਬੰਦੀਆਂ ਦੇ ਆਗੂ, ਉਹਨਾਂ ਦਾ ਕੰਮ ਹੀ ਇਹ ਆ ਵੀ ਉਹ ਹੁਣ ਪਾਵਰ 'ਚ ਜਦੋਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਉਹ ਹੁਣ ਕੀ ਕਰਦੀਆਂ, ਉਹ ਇਦਾਂ ਦੇ ਗੈਂਗਸਟਰ ਗੁੰਡਿਆਂ ਦਾ ਸਾਥ ਦੇ ਕੇ ਕਦੀ ਕਿਤੇ ਧਰਨਾ ਲਾ ਦਿੰਦੇ ਆ, ਕਦੀ ਕਿਤੇ ਧਰਨਾ ਲਾ ਦਿੰਦੇ ਆ। ਲੱਖਾਂ ਰੁਪਈਆ ਮਿਲ ਕੇ ਜਦੋਂ ਸਮਝੌਤਾ ਹੋ ਜਾਂਦਾ ਫਿਰ ਧਰਨੇ ਚੱਕ ਵੀ ਦਿੰਦੇ ਆ। ਸੋ ਇਹਨਾਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਆ। ਇਹ ਜਿਹੜੇ ਵਿਹਲੜ ਧਰਨੇ ਲਾ ਕੇ ਤੀਜੇ ਚੌਥੇ ਦਿਨ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਸੋ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਜਿਸ ਤਰੀਕੇ ਨਾਲ ਉਹ ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਕਰਵਾਉਂਦੀ ਆ ਤੇ ਆਪਣਾ ਇਹ ਕਰਦੇ ਆ, ਬਹੁਤ ਵਧੀਆ ਆ। ਇਹ ਹੁਣ ਮੱਝਾਂ ਚੋਰ ਤੇ ਇਹਦੀਆਂ ਜਿੰਨੀਆਂ ਭੇਡਾਂ ਆ, ਜਿੰਨੇ ਇਹਨਾਂ ਦੇ ਚਿੰਦੀ ਚੋਰ ਗੈਂਗ ਆ, ਮੱਝਾਂ ਚੋਰ ਰਾਮਪੁਰੇ ਫੂਲ ਹਲਕੇ ਦੇ ਲੋਕਾਂ ਵੱਲੋਂ ਹਰਾਇਆ ਹੋਇਆ ਤੇ ਮੌੜ ਦੇ ਹਲਕੇ ਦੇ ਲੋਕਾਂ ਵੱਲੋਂ ਹਰਾਇਆ ਹੋਇਆ, ਉਹ ਸਾਰੇ ਇਹ ਇਹਨਾਂ ਦਾ ਗੈਂਗ ਆ। ਇਹ ਸਭ ਚਿੰਦੀ ਚੋਰ ਨੇ। ਇਹਨਾਂ ਚੋਂ ਕਿਸੇ ਦੇ ਵਿੱਚ ਇੰਨਾ ਦਮ ਨਹੀਂ ਕਿ ਇਹ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਖੜ ਕੇ ਤਰਕ ਨਾਲ ਕੋਈ ਗੱਲ ਕਰ ਸਕਣ। ਇਹ ਜਿੰਨੇ ਵੀ ਹੁਣ ਸਪੋਰਟਰ ਬਣ ਕੇ ਆ ਰਹੇ ਆ ਵੀ ਭਾਨਾ ਸਿੱਧੂ ਵਧੀਆ ਆ, ਕੋਈ ਵਧੀਆ ਨਹੀਂ ਆ। ਇਹ ਲੋਕ ਅਜੇ ਪਾਵਰ 'ਚ ਨਹੀਂ ਆ ਤੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਬੈਠੇ ਆ। ਲੋਕੋ, ਪੰਜਾਬ ਦੇ ਲੋਕੋ, ਜੇ ਕਿਤੇ ਤੁਸੀਂ ਇਹਨਾਂ ਨੂੰ ਪਾਵਰਫੁਲ ਬਣਾ ਦਿੱਤਾ, ਜਿੱਦਾਂ ਤੁਸੀਂ ਹੁਣ ਸਪੋਰਟ ਕਰੀ ਜਾਂਦੇ ਆ, ਜੇ ਕਿਤੇ ਤੁਸੀਂ ਇਹਨਾਂ ਨੂੰ ਐਮਐਲਏ ਐਮਪੀ ਬਣਾਤਾ, ਉਹ ਭਰਾਵੋ ਇਹਨਾਂ ਨੇ ਪੰਜਾਬ ਦਾ ਨਹੀਂ ਜੇ ਕੁਝ ਸਵਾਰਨਾ, ਇਹਨਾਂ ਨੇ ਸਿਰਫ ਗੁੰਡੇ ਤੇ ਗੈਂਗਸਟਰ ਲੋਕਾਂ ਨੂੰ ਜੇਲ੍ਹਾਂ ਚੋਂ ਛੁਡਾਉਣਾ ਆ ਤੇ ਆਪਣੀ ਪਾਵਰ ਉਧਰ ਹੀ ਇਸਤੇਮਾਲ ਕਰਨੀ ਆ। ਇਸ ਕਰਕੇ ਜਿਹੜੀਆਂ ਫੇਸਬੁੱਕ, ਯੂਟਿਊਬ ਦੇ ਉੱਤੇ ਵੀ ਇਹਨਾਂ ਦੇ ਸਪੋਰਟਰ ਨੇ ਖੱਚਾਂ, ਲੀਰਾਂ, ਹਨਾ, ਕਾਲੀਆਂ ਭੇਡਾਂ, ਉਹਨਾਂ ਉਹ ਜਿੰਨਾ ਮਰਜ਼ੀ ਇਹਨਾਂ ਦਾ ਜਿੰਦਾਬਾਦ ਕਰੀ ਜਾਣ, ਇਹ ਮੁਰਦਾਬਾਦ ਨੇ ਤੇ ਮੁਰਦਾਬਾਦ ਹੀ ਰਹਿਣਗੇ। ਸੋ ਇਹ ਹੁਣ ਭਗਵੰਤ ਸਿੰਘ ਮਾਨ ਜੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਭੰਡੀ ਜਾਂਦੇ ਨੇ, ਉਹਨਾਂ ਦੀ ਆਲੋਚਨਾ ਕਰੀ ਜਾਂਦੇ ਆ, ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਾਈ ਜਾਂਦੇ ਆ ਕਿ ਭਗਵੰਤ ਸਿੰਘ ਮਾਨ ਜੀ ਨੇ ਭਾਨੇ ਸਿੱਧੂ ਨੂੰ ਫੋਨ ਵੀਡੀਓ ਕਾਲ ਕਰਕੇ ਕਿਹਾ ਵੀ ਮੈਨੂੰ ਕੁੱਟਦੇ ਦੀ ਇਹਦੀ ਵੀਡੀਓ ਬਣਾ ਕੇ ਭੇਜੋ। ਉਹ ਭਰਾਵੋ, ਮੁੱਖ ਮੰਤਰੀ ਸਾਹਿਬ ਇੰਨੇ ਵਿਹਲੇ ਥੋੜਾ ਆ, ਉਹ ਜਿਸ ਹਿਸਾਬ ਨਾਲ ਕੰਮ ਕਰਦੇ ਫਿਰਦੇ ਆ, ਉਹਨਾਂ ਦੀਆਂ ਉਹਨਾਂ ਦੀਆਂ ਅਪਾਇੰਟਮੈਂਟ ਹੀ ਇੰਨੀਆਂ ਆ, ਰਾਤ ਨੂੰ ਆਰਾਮ ਵੀ ਕਰਨਾ ਹੁੰਦਾ ਉਹਨਾਂ ਨੇ। ਸੋ ਇਸ ਕਰਕੇ ਵੀਰੋ ਉਹਨਾਂ ਕੋਲ ਇੰਨਾ ਟਾਈਮ ਨਹੀਂ ਆ। ਇਹਨਾਂ ਬੇਵਕੂਫ ਮੂਰਖ ਖੱਚਾਂ ਦੇ ਕੋਲੋਂ ਸੁਚੇਤ ਰਹੋ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਹਨੂੰ ਤੁਸੀਂ ਚੁਣ ਕੇ ਬਹੁਮਤ ਨਾਲ ਬਾਨਵੇਂ ਸੀਟਾਂ ਦੇ ਕੇ ਤੁਸੀਂ ਜਿਤਾਇਆ ਆ, ਉਹਨਾਂ ਦੇ ਉੱਤੇ ਭਰੋਸਾ ਰੱਖੋ। ਇਹ ਖੱਚਾਂ ਦੇ ਬਕਵਾਸ ਕਰਦੀਆਂ, ਕਿਉਂਕਿ ਇਹਨਾਂ ਨੇ ਇਸੇ ਚੀਜ਼ ਨੂੰ ਆਧਾਰ ਬਣਾ ਕੇ, ਤਰਸ ਦੇ ਆਧਾਰ ਦੇ ਉੱਤੇ, ਜਿੱਦਾਂ ਉਹ ਬੁੱਢਾ ਖੋਡਾ ਬੁੱਢਾ ਖੋਡਾ ਜਿਹੜਾ ਆ ਜਿਹੜਾ ਜਿਹਨੂੰ ਕਹਿੰਦਾ ਸੀ ਤਿਰੰਗਾ ਨਹੀਂ ਮੈਨੂੰ ਦੇਖਦਾ, ਮੁੜ ਕੇ ਬੇਸ਼ਰਮ ਨੇ ਤਿਰੰਗੇ ਦੇ ਕੋਲ ਖੜ ਕੇ ਹੀ ਸਹੁੰ ਖਾਧੀ ਸੀ। ਉਹ ਜਿਹਨੂੰ ਸੰਗਰੂਰ ਦੇ ਲੋਕੋ ਤੁਸੀਂ ਐਮਪੀ ਬਣਾ ਦਿੱਤਾ, ਉਹ ਬੁੱਢਾ ਖੋਡਾ ਜਿਹੜਾ ਹੈ ਨਾ, ਉਹ ਵੀ ਇਹਨਾਂ ਵਰਗੀ ਖਾਚੀ ਹੈ। ਸਭ ਖੱਚਾਂ ਨੇ, ਠੀਕ ਹੈ? ਇਸ ਕਰਕੇ ਇਹ ਖੱਚਾਂ ਜਿੰਨਾ ਮਰਜ਼ੀ ਪੁਲਿਸ ਪ੍ਰਸ਼ਾਸਨ ਨੂੰ ਭੰਡਣ, ਆਪਾਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਭਰੋਸਾ ਰੱਖਣਾ ਆ। ਆਪਾਂ ਪੰਜਾਬ ਸਰਕਾਰ ਜਿਹਨੂੰ ਤੁਸੀਂ ਚੁਣਿਆ, ਉਹਦੇ ਉੱਤੇ ਭਰੋਸਾ ਰੱਖਣਾ ਆ। ਔਰ ਅਸੀਂ ਉਹ ਸ਼ਹੀਦ ਨਹੀਂ ਭੁੱਲਣੇ ਸਰਦਾਰ ਬੇਅੰਤ ਸਿੰਘ ਜੀ ਵਰਗੇ, ਜਿਨ੍ਹਾਂ ਨੇ ਚੁਰਾਸੀ ਦੇ ਟਾਈਮ 'ਚ ਸਾਨੂੰ ਕਾਲੇ ਦੌਰ ਚੋਂ ਬਾਹਰ ਕੱਢ ਕੇ ਲਿਆਂਦਾ ਸੀਗਾ। ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਜਿੰਦਾਬਾਦ ਤੇ ਬੇਅੰਤ ਸਿੰਘ ਜੀ, ਸਰਦਾਰ ਸ਼ਹੀਦ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਚੁਰਾਸੀ ਦੇ ਕਾਲੇ ਦੌਰ ਚੋਂ ਕੱਢ ਕੇ ਲਿਆਂਦਾ, ਬੇਅੰਤ ਸਿੰਘ ਜੀ ਅਮਰ ਰਹਿਣ, ਅਸੀਂ ਉਹਨਾਂ ਨੂੰ ਅਮਰ ਰਹਿਣ ਕਵਾਂਗੇ। ਤੇ ਜਿੰਨੀਆਂ ਇਹ ਖੱਚਾਂ ਚੁਰਾਸੀ ਤੋਂ ਲੈ ਕੇ ਹੁਣ ਤੱਕ ਅਖੌਤੀ ਇਹ ਧਰਮ ਦੇ ਠੇਕੇਦਾਰ ਜਿਹੜੇ ਕਹਿੰਦੇ ਅਸੀਂ ਸ਼ਹੀਦ ਹੋਏ ਆ, ਉਹ ਕੋਈ ਸ਼ਹੀਦ ਸ਼ੁੱਧ ਨਹੀਂ ਆ। ਉਹ ਸਭ ਕਾਇਰ ਸੀਗੇ ਜਿਹੜੇ ਧਾਰਮਿਕ ਸਥਾਨਾਂ 'ਚ ਲੁਕੇ ਤੇ ਧਾਰਮਿਕ ਸਥਾਨਾਂ ਦਾ ਨੁਕਸਾਨ ਕਰਵਾਇਆ। ਸੋ ਇਸ ਕਰਕੇ ਵੀਰੋ, ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ।